ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਇਹ ਨਾਂ ਆਉਂਦਿਆਂ ਹੀ ਇੱਕ ਲੰਮ ਸਲੰਮਾ ਨੌਜਵਾਨ ਗੁਰਸਿੱਖ ਪਹਿਰਾਵੇ ਵਾਲਾ ਗੱਭਰੂ ਪੰਜਾਬ ਵਾਸੀਆਂ ਦੇ ਧਿਆਨ ਵਿੱਚ ਆ ਜਾਂਦਾ ਹੈ, ਜੋ ਕਿ ਪਿਛਲੇ ਸਮੇਂ ਵਿੱਚ ਬਹੁਤ ਚਰਚਾ ਵਿੱਚ ਰਹੇ ਤੇ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹਾਂ ਵਿੱਚ ਤੇ ਉਹਨਾਂ ਦੇ ਸਾਥੀਆਂ ਨੂੰ ਸੁੱਟਿਆ। ਹਲਕਾ ਖਡੂਰ ਸਾਹਿਬ ਇੱਕ ਸਿੱਖੀ ਦਾ ਧੁਰਾ ਕਿਹਾ ਜਾਂਦਾ ਹੈ, ਜਿੱਥੇ ਬਹੁਤਾਤ ਸੰਖਿਆ ਦੇ ਵਿੱਚ ਸਿੱਖ ਵੱਸਦੇ ਨੇ। ਉੱਥੇ ਖਾੜਕੂਵਾਦ ਦੇ ਦੌਰ ਦੇ ਵਿੱਚ ਇਹ ਜਿਹੜਾ ਹਲਕਾ ਆ, ਇੱਥੋਂ ਦੇ ਜਿਹੜੇ ਪਿੰਡ ਨੇ, ਉੱਥੋਂ ਦੇ ਨੌਜਵਾਨ ਇਸ ਦਾ ਬਹੁਤ ਸ਼ਿਕਾਰ ਹੋਏ। ਭਾਈ ਜਸਵੰਤ ਸਿੰਘ ਖਾਲੜਾ, ਕੌਮੀ ਮਨੁੱਖੀ ਅਧਿਕਾਰ ਕਮਿਸ਼ਨ ਦੇ ਜਿਹੜੇ ਆਗੂ, ਜਿਨ੍ਹਾਂ ਦਾ ਕਿ 1995 ਤੋਂ ਬਾਅਦ ਕੋਈ ਪਤਾ ਨਹੀਂ ਲੱਗਾ, ਜਿਨ੍ਹਾਂ ਮਨੁੱਖੀ ਅਧਿਕਾਰਾਂ ਦੀ ਇੱਕ ਲੰਮੀ ਲੜਾਈ ਲੜੀ ਤੇ ਪੰਜਾਬ ਪੁਲਿਸ ਨੂੰ ਵਖਤ ਪਾ ਛੱਡਿਆ ਤੇ ਬਹੁਤਿਆਂ ਨੌਜਵਾਨ ਜਿਹੜੇ ਸ਼ਹੀਦ ਕਰ ਦਿੱਤੇ ਗਏ ਸਨ, ਉਹਨਾਂ ਦੇ ਮਾਪਿਆਂ ਨੂੰ ਇਨਸਾਫ ਵੀ ਮਿਲਿਆ। ਹੁਣ ਭਾਈ ਅੰਮ੍ਰਿਤਪਾਲ ਸਿੰਘ ਹਲਕਾ ਖਡੂਰ ਸਾਹਿਬ ਤੋਂ, ਪਾਰਲੀਮੈਂਟਰੀ ਹਲਕਾ ਜਿਹੜਾ ਖਡੂਰ ਸਾਹਿਬ ਸਿੱਖੀ ਹਲਕਾ ਵੀ ਇਹਨੂੰ ਕਿਹਾ ਜਾਂਦਾ, ਇੱਥੋਂ ਐਮਪੀ ਦੀ ਚੋਣ ਲੜ ਰਹੇ ਹਨ। ਤੇ ਅੱਜ ਪਿੰਡ ਸੋਹਲ, ਜੋ ਕਿ ਇਸ ਤਰਨਤਾਰਨ ਹਲਕੇ ਦਾ ਵੀ ਇੱਕ ਵੱਡਾ ਪਿੰਡ ਹੈ, ਉੱਥੋਂ ਦੇ ਵੱਡੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਵਿਸ਼ਾਲ ਇਕੱਠ, ਜਿਸ ਵਿੱਚ ਜਿਹੜੇ ਨੌਜਵਾਨ ਬਹੁਤ ਵੱਧ ਚੜ੍ਹ ਕੇ ਸ਼ਾਮਲ ਹੋਏ ਨੇ ਤੇ ਇੱਕ ਪ੍ਰਸਿੱਧ ਕਥਾਵਾਚਕ ਭਾਈ ਚਮਕੌਰ ਸਿੰਘ ਜੀ, ਉਹਨਾਂ ਦੇ ਵਾਸਤੇ ਚੋਣ ਪ੍ਰਚਾਰ ਕਹਿ ਸਕਦੇ ਹਾਂ ਜਾਂ ਉਹਨਾਂ ਦੀ ਅਪੀਲ ਸੰਗਤਾਂ ਤੱਕ ਪਹੁੰਚਾਉਣ ਆਏ ਹਨ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਕੀ ਰਿਸਪਾਂਸ ਮਿਲ ਰਿਹਾ ਹੈ? ਕਿਸ ਤਰ੍ਹਾਂ ਦਾ ਸੰਦੇਸ਼ ਤੁਸੀਂ ਭਾਈ ਸਾਹਿਬ ਦਾ ਸੰਗਤ ਤੱਕ ਪਹੁੰਚਾ ਰਹੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ 5-7 ਦਿਨ ਹੋ ਗਏ ਆ ਨਗਰੋਂ ਨਗਰ ਜਾ ਕੇ ਮੀਟਿੰਗਾਂ ਅਟੈਂਡ ਕਰਦਿਆਂ ਨੂੰ, ਤੇ ਹਰੇਕ ਮੀਟਿੰਗ ਦੇ ਵਿੱਚ ਸਾਨੂੰ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ। ਜਿਸ ਤਰ੍ਹਾਂ ਇਸ ਨਗਰ ਦੇ ਵਿੱਚੋਂ ਤੁਸੀਂ ਵੇਖ ਸਕਦੇ ਹੋ, ਆਪ ਮੁਹਾਰੇ ਸੰਗਤ ਚੱਲ ਕੇ ਆਈ ਹੈ। ਨਹੀਂ ਤੇ ਕਿਸੇ ਲੀਡਰ ਨੇ ਆਉਣਾ ਹੋਵੇ ਤੇ ਘਰੋਂ ਘਰੋਂ ਜਾ ਕੇ ਬੰਦੇ ਕਹਿਣੇ ਪੈਂਦੇ ਆ ਵੀ ਅੱਜ ਸਾਡੇ ਪਿੰਡ ਲੀਡਰ ਨੇ ਆਉਣਾ, ਵੀ ਆਓ। ਪਰ ਇੱਥੇ ਆਪ ਮੁਹਾਰੇ ਸੰਗਤਾਂ ਆ ਰਹੀਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਪਿਆਰ ਕਰਨ ਵਾਲੀਆਂ। ਸੋ ਨਗਰ ਨਗਰ ਦੇ ਵਿੱਚ ਅਸੀਂ ਜਿੰਨੇ ਵੀ ਤਕਰੀਬਨ ਨਗਰਾਂ ਦੇ ਵਿੱਚ ਗਏ ਆ, ਨਗਰਾਂ ਦੇ ਵਿੱਚ ਇਹੀ ਇਸ ਵਾਰ ਹੁੰਗਾਰਾ ਮਿਲ ਰਿਹਾ ਵੀ ਇਸ ਵਾਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਵਾਂਗੇ।
ਕਿਉਂਕਿ ਸਾਨੂੰ ਤਕਰੀਬਨ congress ਦੇ ਸਰਪੰਚ ਵੀ ਆ ਕੇ ਮਿਲੇ ਆ, ਅਕਾਲੀਆਂ ਦੇ, ਅਕਾਲੀ ਦਲ ਬਾਦਲ ਉਹਨਾਂ ਦੇ ਸਰਪੰਚ ਵੀ ਆ ਕੇ ਮਿਲੇ ਆ, ਤੇ ਜਿਹੜੇ ਆਮ ਆਦਮੀ ਪਾਰਟੀ ਦੇ ਅੱਗੇ ਲੱਗੇ ਉਹਨਾਂ ਦੇ ਸਰਪੰਚ ਵੀ ਮਿਲੇ ਆ, ਤੇ ਉਹ ਵਿਸ਼ਵਾਸ ਦਿਵਾਉਂਦੇ ਆ ਸਾਰੇ ਵੀ ਪਾਰਟੀਬਾਜ਼ੀ ਬਾਅਦ ਦੇ ਵਿੱਚ, ਪਰ ਇਸ ਵਾਰ ਗੱਲ ਪੰਥ ਦੀ ਆ, ਕੌਮ ਦੀ ਆ, ਕੌਮ ਦੇ ਨੌਜਵਾਨਾਂ ਦੀ ਹੈ, ਪੰਜਾਬ ਦੇ ਨੌਜਵਾਨਾਂ ਦੀ ਗੱਲ ਆ, ਤੇ ਇਸ ਵਾਰ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਭਾਈ ਸਾਹਿਬ ਜੀ ਦਾ ਸਾਥ ਦੇਵਾਂਗੇ ਤੇ ਉਹਨਾਂ ਨੂੰ ਜਿਤਾਵਾਂਗੇ। ਤਕਰੀਬਨ ਹੀ ਸਾਰੇ ਨਗਰਾਂ ਦੇ ਵਿੱਚੋਂ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਇੱਥੋਂ ਤੱਕ ਮਾਤਾ ਜੀ ਹੋਣਾਂ ਤੇ ਬਾਪੂ ਜੀ ਹੋਣਾਂ ਕੋਲ ਹਿੰਦੂ ਪਰਿਵਾਰ ਵੀ ਆ ਰਹੇ ਆ, ਸਿੱਖ ਪਰਿਵਾਰ ਵੀ ਆ ਰਹੇ ਆ। ਉਹਨਾਂ ਦਾ ਇਹ ਕਹਿਣਾ ਹੈ ਵੀ ਸਾਡੇ ਨੌਜਵਾਨਾਂ ਨੇ ਜੇਕਰ ਨਸ਼ਾ ਛੱਡਿਆ ਤੇ ਉਹ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਬੋਲਾਂ ਦੇ ਕਰਕੇ ਛੱਡਿਆ। ਭਾਈ ਅੰਮ੍ਰਿਤਪਾਲ ਸਿੰਘ ਦਾ ਇੱਕ ਇੱਕ ਬੋਲ ਨੌਜਵਾਨਾਂ ਦੇ ਹਿਰਦਿਆਂ ਨੂੰ ਟੁੰਬਦਾ ਸੀ। ਨੌਜਵਾਨ ਭਾਈ ਸਾਹਿਬ ਦੇ ਇੱਕ ਇੱਕ ਬੋਲ ਦੇ ਨਾਲ ਨਸ਼ੇ ਦਾ ਤਿਆਗ ਕਰਕੇ ਗੁਰਸਿੱਖੀ ਦੇ ਲੜ ਲੱਗ ਜਾਂਦੇ ਸੀ। ਸੋ ਇਸ ਕਰਕੇ ਅੱਜ ਮਾਝੇ ਦੀ ਧਰਤੀ ਦੇ ਵਿੱਚੋਂ ਉਹਨਾਂ ਨੂੰ ਇੰਨਾ ਵੱਡਾ ਪਿਆਰ ਮਿਲ ਰਿਹਾ।
ਤੁਸੀਂ ਕਿੰਨਾ ਚਿਰ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਮਿਲੇ ਸੀ?
ਵੇਖੋ, ਅਸੀਂ ਖਾਲਸਾ ਵਹੀਰ ਦੌਰਾਨ ਦੋ ਤਿੰਨ ਵਾਰ ਉਹਨਾਂ ਦੇ ਨਾਲ ਸਾਡੀ ਮੁਲਾਕਾਤ ਹੋਈ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ, ਤੇ ਦੋ ਕੁ ਵਾਰ ਇਦਾਂ ਹੀ ਲੰਘਦੇ ਲੰਘਦੇ ਜਿਸ ਤਰ੍ਹਾਂ ਵੀ ਮੁਲਾਕਾਤ ਹੋ ਜਾਂਦੀ ਹੈ, ਉਸੇ ਤਰ੍ਹਾਂ ਹੀ ਮੁਲਾਕਾਤਾਂ ਹੋਈਆਂ ਸੀ। ਜਿਸ ਤਰ੍ਹਾਂ ਖਾਲਸਾ ਵਹੀਰ ਦੇ ਵਿੱਚ ਸਾਰੇ ਨੌਜਵਾਨ ਮਿਲਦੇ ਸੀ, ਅਸੀਂ ਵੀ ਉਹਨਾਂ ਨੌਜਵਾਨਾਂ ਦੇ ਵਿੱਚੋਂ ਇੱਕ ਸੀ, ਤੇ ਸਾਡੀ ਵੀ ਖਾਲਸਾ ਵਹੀਰ ਦੌਰਾਨ ਉਹਨਾਂ ਦੇ ਨਾਲ ਦੋ ਤਿੰਨ ਵਾਰ ਮੁਲਾਕਾਤ ਹੋਈ।
ਇਹ ਜਿਹੜਾ ਤੁਹਾਡਾ ਪਿੰਡ ਪਿੰਡ ਜਾ ਕੇ ਪ੍ਰਚਾਰ ਆ, ਇਹ ਤੁਹਾਡਾ ਨਿੱਜੀ ਫੈਸਲਾ ਕਿ ਜਾਂ ਤੁਹਾਨੂੰ ਭਾਈ ਅੰਮ੍ਰਿਤਪਾਲ ਹੋਣਾਂ ਦੇ ਪੇਰੈਂਟਸ ਨੇ, ਉਹਨਾਂ ਦੇ ਘਰਦਿਆਂ ਨੇ ਕੋਈ ਸੰਦੇਸ਼ ਲਾਇਆ?
ਨਹੀਂ, ਵੇਖੋ, ਇਹ ਸਾਡੀ ਜ਼ਮੀਰ ਦਾ ਫੈਸਲਾ। ਇਹ ਮੇਨ ਗੱਲ ਆ ਵੀ ਜਿਹਦੀ ਜਾਗਦੀ ਜ਼ਮੀਰ ਆ ਤੇ ਜਿਹੜਾ ਪੰਥ ਨੂੰ, ਕੌਮ ਨੂੰ, ਪੰਜਾਬੀਅਤ ਨੂੰ ਸਮਰਪਿਤ ਹੈ, ਉਹਨੂੰ ਇਹ ਫੈਸਲਾ ਲੈਣਾ ਹੀ ਪਊਗਾ। ਸੋ ਇਸ ਕਰਕੇ ਨਾ ਤੇ ਮੇਰਾ ਇਹ ਨਿੱਜੀ ਫੈਸਲਾ, ਨਾ ਕੋਈ ਪਰਿਵਾਰ ਦਾ ਫੈਸਲਾ, ਇਹ ਮੇਰੀ ਜ਼ਮੀਰ ਦਾ ਫੈਸਲਾ ਤੇ ਮੈਨੂੰ ਉਹ ਮੰਨਣਾ ਪਿਆ।
ਡਿਬਰੂਗੜ੍ਹ ਜੇਲ੍ਹ ਵਿੱਚ ਤੁਸੀਂ ਮੁਲਾਕਾਤ ਕਰਨ ਗਏ ਜਾਂ ਕੋਸ਼ਿਸ਼ ਕੀਤੀ ਉੱਥੇ ਜਾਣ ਦੀ?
ਨਹੀਂ ਜੀ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਤਕਰੀਬਨ ਪਰਿਵਾਰ ਹੀ ਮੁਲਾਕਾਤ ਵਾਸਤੇ ਜਾਂਦਾ ਤੇ ਅਸੀਂ ਭਾਈ ਸਾਹਿਬ ਜੀ ਦੇ ਪਰਿਵਾਰ ਦੇ ਵਿੱਚੋਂ ਨਹੀਂ ਆ। ਅਸੀਂ ਪੰਥ ਰੂਪੀ ਪਰਿਵਾਰ ਦੇ ਵਿੱਚੋਂ ਜ਼ਰੂਰ ਆ, ਪਰ ਉੱਥੇ ਮੁਲਾਕਾਤ ਤਕਰੀਬਨ ਪਰਿਵਾਰ ਵਾਲੇ ਜਾਂ ਉਹਨਾਂ ਦੇ ਵਕੀਲ ਹੀ ਮੁਲਾਕਾਤ ਕਰਦੇ ਆ ਜੀ।
ਉਹਨਾਂ ਦੇ ਪਰਿਵਾਰ ਨਾਲ ਤੁਹਾਡੀ ਮੁਲਾਕਾਤ ਹੁੰਦੀ ਰਹਿੰਦੀ?
ਹਾਂਜੀ, ਉਹਨਾਂ ਦੇ ਪਰਿਵਾਰ ਤਕਰੀਬਨ ਜਦੋਂ ਹੁਣ ਇੱਥੇ ਵੀ ਮੀਟਿੰਗ ਕਰਨ ਵਾਸਤੇ ਆਉਂਦੇ ਆ ਜਾਂ ਤਕਰੀਬਨ ਜਦੋਂ ਵੀ ਇੰਦੀ ਲੰਘਦੇ ਆ, ਉਹਨਾਂ ਦੇ ਨਾਲ ਮੁਲਾਕਾਤ ਹੋ ਹੀ ਜਾਂਦੀ ਹੈ।
ਉਹਨਾਂ ਦੇ ਪਰਿਵਾਰ ਨੇ ਦੱਸਿਆ ਕਿ ਜਿਹੜਾ ਚੋਣ ਲੜਨ ਦਾ ਫੈਸਲਾ ਇਹ ਉਹਨਾਂ ਦਾ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਨਿੱਜੀ ਆ ਜਾਂ ਉਹਨਾਂ ਦੇ ਮਤਲਬ ਸਲਾਹਕਾਰਾਂ ਦਾ, ਕਿਸ ਤਰ੍ਹਾਂ?
ਨਹੀਂ, ਇਹ ਭਾਈ ਸਾਹਿਬ ਦੇ ਨਾ ਤੇ ਸਲਾਹਕਾਰਾਂ ਦਾ ਫੈਸਲਾ ਤੇ ਨਾ ਉਹਨਾਂ ਦਾ ਆਪਣਾ, ਇਹ ਸੰਗਤ ਦਾ ਫੈਸਲਾ।
ਕਿਉਂਕਿ ਸੰਗਤ ਚਾਹੁੰਦੀ ਸੀ ਵੀ ਅਸੀਂ ਦਲੀਲਾਂ, ਅਪੀਲਾਂ, ਹੀਲੇ ਵਸੀਲੇ, ਮੋਰਚੇ ਵੱਡੇ ਇਕੱਠ ਕਰਕੇ ਦੇਖ ਲਏ ਆ ਤੇ ਸਰਕਾਰ ਛੱਡਣ ਵਾਸਤੇ ਤਿਆਰ ਨਹੀਂ ਹੈ। ਸੋ ਇਹ ਸੰਗਤ ਦਾ ਫੈਸਲਾ ਹੈ।
ਸੰਗਤ ਨੇ ਜਿਹੜਾ ਫੈਸਲਾ ਆਪਣਾ ਕਰਕੇ ਉਹਨਾਂ ਦੀ ਆਪਣੀ ਅਪੀਲ ਉਹਨਾਂ ਤੱਕ ਪਹੁੰਚਾਈ ਜੇਲ੍ਹ ਵਿੱਚ ਉਹਨਾਂ ਦੇ ਮਾਪਿਆਂ ਦੇ ਰਾਹੀਂ?
ਹਾਂ, ਬਿਲਕੁਲ, ਉਹਨਾਂ ਦੇ ਮਾਪਿਆਂ ਰਾਹੀਂ ਅਪੀਲ ਪਹੁੰਚਾਈ ਗਈ ਆ ਵੀ ਭਾਈ ਸਾਹਿਬ ਜੀ ਇਸ ਵਾਰ ਚੋਣ ਲੜਨ ਤੇ ਚੋਣ ਲੜ ਕੇ ਉਹ ਬਾਹਰ ਆ ਸਕਦੇ ਆ। ਇਹ ਫੈਸਲਾ ਸੰਗਤ ਦਾ ਤੇ ਸੰਗਤ ਨੇ ਇਹ ਫੈਸਲੇ ਨੂੰ ਭਾਈ ਸਾਹਿਬ ਜੀ ਕਦੇ ਵੀ ਮੋੜ ਨਹੀਂ ਸੀ ਸਕਦੇ।
ਤੁਹਾਨੂੰ ਕੀ ਲੱਗਦਾ ਕਿ ਜੇ ਭਾਈ ਅੰਮ੍ਰਿਤਪਾਲ ਜੀ ਚੋਣ ਜਿੱਤ ਜਾਂਦੇ ਆ ਤੇ ਪਾਰਲੀਮੈਂਟ ਦੇ ਵਿੱਚ ਕਿਹੜੇ-ਕਿਹੜੇ ਦੋ ਤਿੰਨ ਮੁੱਖ ਮੁੱਦੇ ਆ ਜਿਹੜੇ ਉਹ ਚੁੱਕ ਸਕਦੇ ਦੂਜਿਆਂ ਨਾਲੋਂ ਬਿਹਤਰ?
ਵੇਖੋ, ਪੰਜਾਬ ਦੇ ਵਿੱਚ ਅਹਿਮ ਮੁੱਦਾ ਨਸ਼ੇ ਦਾ ਵਾ, ਪੰਜਾਬੀ ਬੋਲੀ ਦਾ, ਪੰਜਾਬ ਦੇ ਪਾਣੀਆਂ ਦਾ, ਚੰਡੀਗੜ੍ਹ ਦਾ ਮੁੱਦਾ। ਤਕਰੀਬਨ ਹੀ ਜੇਕਰ ਕੋਈ ਇਹਨਾਂ ਮੁੱਦਿਆਂ ਦੇ ਉੱਪਰ ਸੁਚੱਜੇ ਢੰਗ ਦੇ ਨਾਲ ਕੋਈ ਗੱਲਬਾਤ ਕਰ ਸਕਦਾ ਤੇ ਉਹ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਿਸ ਰਹੇ ਆ। ਕਿਉਂਕਿ ਨਸ਼ੇ ਦੇ ਉੱਪਰ ਰਾਜਨੀਤੀ ਸਾਰੀਆਂ ਸਰਕਾਰਾਂ ਕਰਦੀਆਂ, ਆਪ ਵਾਲੇ ਵੀ ਕਹਿੰਦੇ ਸੀ ਅਸੀਂ ਨਸ਼ੇ ਬੰਦ ਕਰਵਾ ਦਿਆਂਗੇ ਦੋ ਚੌਂ ਦਿਨਾਂ ਦੇ ਵਿੱਚ, ਪਰ ਇਹਨਾਂ ਨੇ ਕਰਵਾਇਆ ਕੱਖ ਨਹੀਂ, 2.5 ਸਾਲ ਹੋ ਗਏ ਇਹਨਾਂ ਨੂੰ। ਸੋ ਇਹਨਾਂ ਨੇ ਵੀ ਨਸ਼ੇ ਦੇ ਮੁੱਦਿਆਂ ਦੇ ਉੱਪਰ, ਚਾਹੇ ਪੰਜਾਬੀ ਬੋਲੀ ਦੀ ਗੱਲ ਹੋਵੇ ਵੀ ਪੰਜਾਬੀ ਬੋਲੀ ਲਾਗੂ ਕਰ ਦਿਆਂਗੇ ਸਕੂਲਾਂ ਦੇ ਵਿੱਚ, ਅੱਜ ਵੀ ਤੁਸੀਂ ਵੇਖ ਲਓ ਬੱਚਿਆਂ ਨੂੰ ਜੁਰਮਾਨੇ ਪੈਂਦੇ ਆ, ਫਾਈਨ ਹੁੰਦੇ। ਚਾਹੇ ਉਹ ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ ਵੀ ਪੰਜਾਬ ਦੇ ਪਾਣੀਆਂ ਤੇ ਤਕਰੀਬਨ ਹੀ ਹੁਣ ਇਹ ਸੈਂਟਰ ਦੇ ਨਾਲ ਰਲ ਕੇ ਭੁਗਤਦੇ ਆ, ਜਿਸ ਤਰ੍ਹਾਂ ਉਹ ਕਹਿੰਦੇ ਉਸੇ ਤਰ੍ਹਾਂ ਹੀ ਕਰਦੇ ਆ। ਸੋ ਇਸ ਕਰਕੇ ਜੇਕਰ ਇਹਨਾਂ ਮੁੱਦਿਆਂ ਦੇ ਉੱਪਰ ਕੋਈ ਆਪਣਾ ਸਟੈਂਡ ਕਲੀਅਰ ਕਰ ਸਕਦਾ ਜਾਂ ਆਪਣੇ ਕਿਸੇ ਸਟੈਂਡ ਤੇ ਖੜ੍ਹ ਸਕਦਾ ਇਹਨਾਂ ਮੁੱਦਿਆਂ ਦੇ ਉੱਪਰ, ਤੇ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੈ।
ਜਿਹੜੇ ਸਰਪੰਚ ਤੁਹਾਡੇ ਨਾਲ ਰਾਬਤਾ ਕਾਇਮ ਕਰ ਰਹੇ ਆ, ਆਮ ਪਿੰਡਾਂ 'ਚ, ਅਸੀਂ ਪਿੰਡਾਂ 'ਚ ਰਹਿਣ ਵਾਲੇ ਆ, ਪਿੰਡਾਂ ਦੇ ਵਿੱਚ ਨਾ ਧੜੀਬੰਦੀ ਬਹੁਤ ਹੁੰਦੀ ਹੈ। ਜਿਹੜਾ ਸਰਪੰਚਾਂ ਦੀ ਗਰੁੱਪਿਜ਼ਮ ਹੁੰਦਾ, ਵਿਰੋਧੀ ਧਿਰ ਵੀ ਹੁੰਦਾ ਤੇ ਲਗਭਗ ਥੋੜ੍ਹੀਆਂ ਜਿਹੀਆਂ ਵੋਟਾਂ ਦੇ ਫਰਕ ਨਾਲ ਹੀ ਸਰਪੰਚ ਜਿੱਤ ਜਾਂਦਾ। ਸਰਪੰਚਾਂ ਤੋਂ ਇਲਾਵਾ ਤੁਸੀਂ ਹੋਰ ਪਿੰਡ ਦੇ ਮੋਹਤਬਰਾਂ ਨਾਲ ਵੀ ਰਾਬਤਾ ਕਾਇਮ ਕੀਤਾ ਜਾਂ ਉਹਨਾਂ ਤੁਹਾਡੇ ਨਾਲ ਰਾਬਤਾ ਕਾਇਮ ਕੀਤਾ?
ਨਹੀਂ, ਬਿਲਕੁਲ, ਜਿੱਥੇ ਸਾਨੂੰ ਸਰਪੰਚ ਪੰਚ ਮਿਲ ਰਹੇ ਆ, ਉੱਥੇ ਨਗਰ ਦੇ ਜਿਹੜੇ ਮੋਹਤਬਰ ਆ, ਉਹ ਵੀ, ਨਗਰ ਦੇ ਜਿਹੜੇ ਨੌਜਵਾਨ ਆ, ਭਾਵੇਂ ਕੋਈ ਮੋਹਤਬਰ ਹੈ ਜਾਂ ਕੋਈ ਨਹੀਂ ਹੈ, ਸਾਨੂੰ ਇਹ ਮਾਇਨੇ ਨਹੀਂ ਰੱਖਦਾ। ਸਾਨੂੰ ਤੇ ਇਹ ਮਾਇਨੇ ਰੱਖਦਾ ਵੀ ਇਸ ਵਾਰ ਜ਼ਮੀਰ ਕਿਹਦੀ ਜਾਗਦੀ ਹੈ। ਚਾਹੇ ਉਹ ਕੋਈ ਮੋਹਤਬਰ ਹੋਵੇ ਉਹਦੀ ਜਾਗ ਪਏ, ਚਾਹੇ ਕੋਈ ਪੰਚ ਸਰਪੰਚ ਹੋਵੇ ਉਹਦੀ ਜਾਗ ਪਏ, ਕੋਈ ਮੈਂਬਰ ਹੋਵੇ ਜਾਂ ਕੋਈ ਪਿੰਡ ਦੇ ਵਿੱਚ ਕੋਈ ਕਿਸੇ ਨੂੰ ਅਹੁਦਾ ਮਿਲਿਆ ਹੋ, ਜਾਂ ਕੋਈ ਆਮ ਇੱਕ ਨੌਜਵਾਨ ਸਧਾਰਨ ਜਿਹੜਾ ਕੋਈ ਕਿਸੇ ਅਹੁਦੇ ਤੇ ਨਹੀਂ ਹੈ। ਸੋ ਮਸਲਾ ਜ਼ਮੀਰ ਜਗਾਉਣ ਦਾ ਹੈ, ਸਾਡੀ ਅਹੁਦਿਆਂ ਤੱਕ ਪਹੁੰਚ ਨਹੀਂ ਹੈ। ਜਿਹਦੀ ਜਿਹਦੀ ਜ਼ਮੀਰ ਜਾਗਦੀ ਹੈ, ਚਾਹੇ ਪੰਚ ਸਰਪੰਚ, ਕੋਈ ਚੇਅਰਮੈਨ ਹੈ, ਕੋਈ ਕਿਸੇ ਤਰੀਕੇ ਦੇ ਨਾਲ ਉਹ ਸਪੋਰਟ ਦੇ ਵਿੱਚ ਲਗਾਤਾਰ ਆ ਰਹੇ ਨੇ।
ਨਸ਼ੇ ਤੋਂ ਇਲਾਵਾ ਹੋਰ ਕਿਹੜਾ ਮੁੱਦਾ ਉੱਥੇ ਪਾਰਲੀਮੈਂਟ 'ਚ ਜਿਹੜਾ ਚੁੱਕਿਆ ਜਾਣਾ ਚਾਹੀਦਾ ਜੇ ਭਾਈ ਸਾਹਿਬ ਜਿੱਤਦੇ?
ਮੈਂ ਤੁਹਾਨੂੰ ਪਹਿਲਾਂ ਹੀ ਕਲੀਅਰ ਕਰ ਦਿੱਤਾ, ਨਸ਼ੇ ਤੋਂ ਬਾਅਦ ਦੇ ਵਿੱਚ ਪਾਣੀਆਂ ਦਾ ਮੁੱਦਾ ਵਾ, ਨਸ਼ੇ ਤੋਂ ਬਾਅਦ ਦੇ ਵਿੱਚ ਪੰਜਾਬੀ ਬੋਲੀ ਦਾ ਮੁੱਦਾ ਏ। ਇਹ ਚੰਡੀਗੜ੍ਹ ਜਿਹੜਾ ਸਾਡੇ ਤੋਂ ਖੋਹਿਆ ਜਾ ਰਿਹਾ ਵੀ ਚੰਡੀਗੜ੍ਹ ਦੇ ਵਿੱਚ, ਉਹ ਚੰਡੀਗੜ੍ਹ ਪੰਜਾਬ ਦੀ ਧਰਤੀ ਤੇ ਬਣਿਆ ਸੀ, ਪੰਜਾਬ ਦੇ ਪਿੰਡ ਉਜਾੜ ਕੇ ਚੰਡੀਗੜ੍ਹ ਦਾ ਨਿਰਮਾਣ ਹੋਇਆ ਸੀ, ਪਰ ਤੁਸੀਂ ਦੇਖ ਲਓ ਵੀ ਅੱਜ ਚੰਡੀਗੜ੍ਹ ਦੇ ਉੱਪਰ ਪੰਜਾਬ ਦਾ ਅਧਿਕਾਰ ਨਹੀਂ ਰਹਿ ਗਿਆ।
ਪੰਜਾਬ ਦੀ ਧਰਤੀ ਦੇ ਪਾਣੀ ਹੋਣ ਤੇ ਪੰਜਾਬ ਦੀ ਧਰਤੀ ਦੇ ਪਾਣੀਆਂ ਦਾ ਫੈਸਲਾ ਸੈਂਟਰ ਤੈਅ ਕਰੇ ਵੀ ਕਿਹਨੂੰ ਦੇਣਾ, ਕਿਹਨੂੰ ਨਹੀਂ ਦੇਣਾ। ਹੁਣ ਮੇਰੇ ਘਰ ਦੇ ਵਿੱਚ ਪਈ ਚੀਜ਼ ਆ, ਮੰਨ ਕੇ ਚਲੋ ਮੇਰੇ ਕੋਲ ਮੇਰੀ ਗੱਡੀ ਹੈ, ਮੇਰੇ ਕੋਲ ਮੇਰੀ ਗੱਡੀ ਦਾ ਅਧਿਕਾਰ ਹੈ, ਮੇਰਾ ਜੀਅ ਕਰੇ ਮੈਂ ਜਿਹਨੂੰ ਦਵਾਂ ਜਾਂ ਨਾ ਦਵਾਂ, ਮੇਰੇ ਕੋਲ ਅਧਿਕਾਰ ਹੈ। ਪੰਜਾਬ ਦਾ ਪਾਣੀ ਹੈ, ਪੰਜਾਬ ਦਾ ਪਾਣੀ ਹੈ ਤੇ ਪੰਜਾਬ ਕੋਲ ਅਧਿਕਾਰ ਚਾਹੀਦਾ ਵੀ ਜਿਹਨੂੰ ਉਹਦੀ ਮਰਜ਼ੀ ਆ ਪੰਜਾਬ ਦਾ ਪਾਣੀ ਦਵੇ ਜਾਂ ਨਾ ਦਵੇ। ਸੋ ਉਹ ਬਾਹਰਲਾ ਬੰਦਾ ਆ ਕੇ ਆਂਢੀ ਗੁਆਂਢੀ ਕਿਸ ਤਰ੍ਹਾਂ ਤੈਅ ਕਰਨਗੇ? ਸੋ ਇਹ
ਇਹ ਗੱਲ ਤੁਹਾਡੀ ਬਿਲਕੁਲ ਦਰੁਸਤ ਆ ਕਿ ਜਿਹੜੀ ਇਹ ਸਟੇਟ ਆ, ਸੂਬਾ ਇਹ ਫੈਸਲਾ ਕਰਦਾ। ਸਾਡੀ ਵੀ ਹੁਣ ਉਮਰ ਹੋਈ ਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜਦੋਂ ਲਹਿਰ ਚਲਾਈ ਸੀ, ਉਦੋਂ ਇਹੋ ਹੀ ਹੂਬਹੂ ਮੁੱਦੇ ਸਨ। ਚੰਡੀਗੜ੍ਹ ਪੰਜਾਬ ਨੂੰ ਦੇਣਾ, ਅਨੰਦਪੁਰ ਸਾਹਿਬ ਵਾਲਾ ਮਤਾ, ਪਾਣੀ ਤੇ ਜਿਹੜਾ ਪੰਜਾਬੀ ਬੋਲਦੇ ਇਲਾਕੇ ਜਿਹੜੇ ਹਰਿਆਣੇ 'ਚ ਚਲੇ ਗਏ, ਕਿਉਂਕਿ ਕਿਸੇ ਟਾਈਮ ਪੰਜਾਬ, ਤੁਹਾਨੂੰ ਉਮਰ ਤੁਹਾਡੀ ਘੱਟ ਆ, ਗਿਆਨ ਤੁਹਾਡਾ ਧਾਰਮਿਕ ਜ਼ਿਆਦਾ ਹੋਊ, ਕਿ ਕਿਸੇ ਟਾਈਮ ਹਿਮਾਚਲ, ਹਰਿਆਣਾ, ਸਾਰਾ ਹੀ ਪੰਜਾਬ, ਐਡਾ ਵੱਡਾ ਪੰਜਾਬ ਸੀ।
ਬਿਲਕੁਲ, ਆਹ ਪਾਕਿਸਤਾਨ।
ਇਹ ਪੰਜਾਬ ਨੂੰ ਇੰਨਾ ਕਤਰ ਦਿੱਤਾ ਕਿ ਪੰਜਾਬ ਛੋਟਾ ਜਿਹਾ ਬਣਾਤਾ। ਇਹ 1978 'ਚ ਜਦੋਂ ਇਹ ਬਹੁਤ ਵੱਡਾ ਪੰਜਾਬ ਭੱਗ ਗਿਆ ਸੀ ਨਿਰੰਕਾਰੀ ਕਤਲਕਾਂਡ 'ਚ, ਉਸ ਤੋਂ ਬਾਅਦ ਇਹ ਮੁੱਦੇ ਬਹੁਤ ਜ਼ਿਆਦਾ ਉੱਭਰ ਕੇ ਸਾਹਮਣੇ ਆਏ, ਪਰ ਅਜੇ ਤੱਕ ਮੁੱਦੇ ਹੱਲ ਨਹੀਂ ਹੋਏ।
ਤੇ ਬਿਲਕੁਲ ਹੱਲ ਕੋਈ ਚੰਗਾ ਲੀਡਰ ਹੋਊਗਾ, ਸੱਚਾ ਲੀਡਰ ਹੋਊਗਾ, ਉਹੀ ਕਰ ਸਕਦਾ।
ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤਾਂ ਬਹੁਤ ਵੱਡੇ।
ਮੈਂ ਤੇ ਕਹਿ ਰਿਹਾ, ਸੰਤਾਂ ਵਰਗਾ ਤਾਂ ਕੋਈ ਲੀਡਰ ਮਿਲਿਆ ਨਹੀਂ ਸਾਨੂੰ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਵਰਗਾ ਲੀਡਰ ਤੇ ਕੌਮ ਨੂੰ ਮਿਲਿਆ ਹੀ ਨਹੀਂ ਅੱਜ ਤੱਕ। ਜੇਕਰ ਕੋਈ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦਾ ਤੇ ਉਸ ਲੀਡਰ ਨੂੰ ਹੀ ਛੱਡਦੇ ਨਹੀਂ, ਉਸ ਲੀਡਰ ਨੂੰ ਡਿਬਰੂਗੜ੍ਹ ਭੇਜ ਦਿੱਤਾ। ਜੇਕਰ ਉਹੀ ਮੁੱਦਿਆਂ ਦੇ ਉੱਪਰ ਕਿਸੇ ਨੇ ਵੱਡੇ ਪੱਧਰ ਤੇ ਕੰਮ ਕਰਨਾ ਚਾਹਿਆ, ਵਰਕ ਕਰਨਾ ਚਾਹਿਆ, ਪਰ ਇਹ ਕਰਨ ਨਹੀਂ ਦਿੰਦੇ। ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਆਨੰਦਪੁਰ ਦਾ ਮਤਾ ਕੋਈ ਇਕੱਲਾ ਸਿੱਖਾਂ ਵਾਸਤੇ ਥੋੜ੍ਹੀ ਸੀ। ਆਨੰਦਪੁਰ ਦਾ ਮਤਾ ਸਰਬੱਤ ਵਾਸਤੇ, ਸਾਰਿਆਂ ਵਾਸਤੇ ਸਾਂਝਾ ਸੀ। ਚਾਹੇ ਉਹ 'ਚ ਕਿਸਾਨੀ ਦੀ ਗੱਲ ਕੀਤੀ ਹੈ, ਚਾਹੇ ਪਾਣੀਆਂ ਦੀ ਗੱਲ ਕੀਤੀ ਹੈ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕੀਤੀ ਹੈ, ਉਹ ਸਾਰੀ ਗੱਲ ਸਾਰੇ ਵਾਸਤੇ ਸਾਂਝੀ ਹੈ। ਨਸ਼ਿਆਂ ਦੀ ਗੱਲ, ਹੁਣ ਜਿਹੜਾ ਨਸ਼ਾ, ਨਸ਼ੇ ਨਾਲ ਇਕੱਲੇ ਸਿੱਖਾਂ ਦੇ ਜਵਾਕ ਥੋੜ੍ਹੀ ਮਰ ਰਹੇ ਆ। ਨਸ਼ੇ ਦੇ ਨਾਲ ਹਿੰਦੂ ਵੀਰਾਂ ਦੇ ਬੱਚੇ ਵੀ ਨਸ਼ਾ ਕਰਕੇ ਮਰ ਰਹੇ ਆ, ਮੁਸਲਮਾਨ ਵੀਰਾਂ ਦੇ ਬੱਚੇ ਵੀ ਨਸ਼ਾ ਕਰਕੇ। ਸੋ ਇਸ ਕਰਕੇ ਇਹ ਮੁੱਦੇ ਬੜੇ ਸਾਂਝੇ ਆ ਤੇ ਸਾਂਝੇ ਤੌਰ ਤੇ ਹੀ ਭਾਈ ਸਾਹਿਬ ਜੀ ਨੇ ਇਹ ਵਰਕ ਕੀਤਾ ਜੀ।
ਬਿਲਕੁਲ ਦਰੁਸਤ ਗੱਲ ਆ ਕਿ ਪੰਜਾਬ ਨੂੰ ਇੱਕ ਪਾਸੇ ਨਸ਼ਾ ਖਾ ਰਿਹਾ ਤੇ ਹੋਰ ਬਰਬਾਦੀਆਂ ਖਾ ਰਹੀਆਂ। ਹਾਂਜੀ, ਤੁਸੀਂ ਕੀ ਕਹੋਗੇ ਅੱਜ ਦੇ ਇਕੱਠ ਬਾਰੇ?
ਠੀਕ ਹੈ ਜੀ, ਕਹਿਣਾ ਕੀ ਆ, ਸਾਡਾ ਫਰਜ਼ ਬਣਦਾ ਹੈ। ਭਾਈ ਸਾਹਿਬ ਨੂੰ ਕੌਮ ਨੇ ਖਿਲਾਰਿਆ ਹੈ ਵੋਟਾਂ ਵਿੱਚ, ਸਾਡਾ ਫਰਜ਼ ਹੁੰਦਾ ਸਾਥ ਦੇਣਾ। ਅਸੀਂ ਬੜਿਆਂ ਚਿਰਾਂ ਤੋਂ ਸਰਕਾਰਾਂ ਦੇ ਹੱਥਾਂ 'ਚ ਹਾਂ। 1947 ਤੋਂ ਲੈ ਕੇ ਅੱਜ ਤੀਕ ਸਾਨੂੰ ਉਲਝਾਇਆ ਹੀ ਜਾ ਰਿਹਾ। ਸਾਡਾ ਕੋਈ ਮਸਲਾ ਹੱਲ ਨਹੀਂ ਕੀਤਾ ਕਿਸੇ ਨੇ, ਜਿੱਦਾਂ ਭਾਈ ਸਾਹਿਬ ਹੋਣਾਂ ਦੱਸੇ ਨੇ, ਸਾਡਾ ਕੋਈ ਵੀ ਫੈਸਲਾ ਤੈਅ ਨਹੀਂ ਕੀਤਾ ਸਰਕਾਰ ਨੇ। ਹਾਰ ਕੇ ਕੌਮ ਨੇ ਜੇ ਸਾਡਾ ਵੀਰ ਤੁਰਿਆ ਹੈ, ਇਹਨੇ ਕੌਮ ਦੀ ਗੱਲ ਕੀਤੀ, ਸਾਡੇ ਭਰਾਵਾਂ ਦੀ ਗੱਲ ਕੀਤੀ, ਜਿੱਦਾਂ ਵੀਰ ਨੇ ਦੱਸਿਆ ਕਿ ਪੰਜਾਬ ਇਕੱਲੇ ਸਿੱਖਾਂ ਦਾ ਹੀ ਹੈ।
ਭਾਰਤ ਇੱਕ ਬੜੀਆਂ ਕੌਮਾਂ ਦਾ ਗੁਲਦਸਤਾ ਕਹਿੰਦੇ ਲੋਕ, ਤੇ ਪੰਜਾਬ ਇਕੱਲੇ ਸਿੱਖਾਂ ਦਾ ਨਹੀਂ, ਪੰਜਾਬ ਵਿੱਚ ਹਰ ਤਰ੍ਹਾਂ ਦੇ ਲੋਕ ਵਸਦੇ ਆ।
ਪੰਜਾਬ ਦੇ ਨਾਲ ਹੀ ਹਰਿਆਵਲ ਆ ਭਾਰਤ ਦੀ। ਬਿਲਕੁਲ ਜੀ। ਇੱਕ ਨੌਜਵਾਨ ਵੀਰ ਨੇ ਸਾਡੇ ਨਾਲ, ਦੱਸੋ ਜੀ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹੋ ਸੰਗਤਾਂ ਦੇ, ਖਡੂਰ ਸਾਹਿਬ ਹਲਕੇ ਦੀਆਂ ਸੰਗਤਾਂ ਦੇ ਵਿੱਚ ਅਪੀਲ ਆ ਵੀ ਭਾਈ ਸਾਹਿਬ ਨੂੰ ਬਹੁਤ ਵੱਡੀ ਲੀਡ ਨਾਲ ਆਪਾਂ ਜਿਤਾਉਣਾ ਵਾ। ਵੀ ਜਿਹੜੀ ਪੰਥ ਦੀ ਆਪਣੀ ਜਿੱਤ ਆ ਨਾ, ਇਹੋ ਜਿੱਤ ਆਪਣੀ ਆ। ਵੀ ਅੱਗੇ ਬੀਬੀ ਖਾਲੜਾ ਹਰਾਈ, ਆਪਾਂ ਆਪਣੀ ਉਹ ਗਲਤੀ ਮਹਿਸੂਸ ਕਰਕੇ ਜੇ ਆਪਾਂ ਜਿਤਾਉਣਾ ਨਾ, ਤੇ ਐਤਕੀਂ ਪਿੰਡੋ ਪਿੰਡ ਏਕਾ ਕਰੀਏ, ਪਾਰਟੀਆਂ ਬਾਜ਼ੀਆਂ ਛੱਡੀਏ ਤੇ ਆਪਾਂ ਬਹੁਤ ਵੱਡੀ ਲੀਡ ਨਾਲ ਇਹਨਾਂ ਨੂੰ ਜਿਤਾਈਏ। ਆਪਣੇ ਮਸਲਾ ਗੱਲ ਆਪਣਾ ਸੀਟ ਦਾ ਨਹੀਂ, ਮਸਲਾ ਆਪਣੇ ਪੰਥ ਦਾ ਬਣ ਗਿਆ। ਆਪਣਾ ਹਰ ਇੱਕ ਭਾਈਚਾਰੇ ਨੂੰ ਆਪਾਂ ਆਖੀਏ ਵੀ ਭਾਜੀ, ਹਰ ਇੱਕ ਦਾ ਆਪਾਂ ਜਿਹੜਾ ਗੁਰੂ ਦਾ ਸਿੱਖ ਆ, ਉਹ ਹਰ ਇੱਕ ਦਾ ਹੀ ਭਲਾ ਕਰਦਾ ਵਾ ਤੇ ਗਾਂਹ ਕਰਦਾ ਰਹੂਗਾ। ਤੇ ਇਹਦਾ ਕਰਕੇ ਕਿਰਪਾ ਕਰਕੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ, ਕਿਉਂਕਿ ਸੁਣਨ 'ਚ ਆਉਂਦਾ ਕਈ ਜਿਹੜੇ ਦੂਜੀਆਂ ਜਾਤੀਆਂ ਦੇ, ਬਾਹਮਣ ਜਾਤੀ ਦੇ ਆ, ਛੋਟੀਆਂ ਜਾਤੀਆਂ ਦੇ ਆ, ਉਹਨਾਂ ਨੂੰ ਲੱਗਦਾ ਵੀ ਇਹ ਸ਼ਾਇਦ ਵੀ ਅੱਤਵਾਦ ਆਊਗਾ ਵੀ ਇਹਦੇ ਨਾਲ। ਪਰ ਅਸੀਂ ਆਹੁੰਦੇ ਹਾਂ ਵੀ ਇਹ ਅੱਤਵਾਦ ਨਹੀਂ, ਇਹ ਮਾਹੌਲ ਸਹੀ ਹੋਣ ਦੇ, ਨਸ਼ਾ ਦੂਰ ਹੋਊਗਾ, ਜਿਹੜੇ ਆਪਣੇ ਨੌਜਵਾਨ ਦਲਦਲ 'ਚ ਫਸਣ ਡਏ ਆ, ਥੋੜ੍ਹਾ ਕੁ ਰਾਜਨੀਤੀ 'ਚ ਸੁਧਾਰ ਹੋਊਗਾ, ਇਹਨਾਂ ਨੂੰ ਵੀ ਪਤਾ ਲੱਗੂਗਾ ਵੀ ਰਾਜਨੀਤੀ ਕਿੱਦਾਂ ਕਰਨੀ ਆ, ਵੀ ਸਾਡੇ ਵੀ ਨੌਜਵਾਨ ਹੈਗੇ ਆ। ਨਹੀਂ ਤੇ ਇਹ ਕਾਰਪੋਰੇਟ ਘਰਾਣਿਆਂ ਨੂੰ ਦੇਈ ਜਾਂਦੇ, ਸਾਰਾ ਪੰਜਾਬ ਦੇਈ ਜਾਂਦੇ ਆ। ਉਹਦਾ ਕਰਕੇ ਸਾਨੂੰ ਇਹ ਜੇ ਆਪਣੇ ਹੱਕ 'ਚ ਆਏ ਨੇ ਭਾਈ ਸਾਹਿਬ, ਤੇ ਸਾਡਾ ਫਰਜ਼ ਬਣਦਾ ਵੀ ਪਿੰਡੋ ਪਿੰਡ ਇਹਨਾਂ ਨੂੰ, ਹਰ ਇੱਕ ਪਿੰਡ ਦਾ ਫਰਜ਼ ਬਣਦਾ ਵੀ ਇਹਨਾਂ ਨੂੰ ਬਹੁਤ ਵੱਡੀ ਲੀਡ ਨਾਲ ਆਪਾਂ ਜਿਤਾ ਕੇ ਤੇ ਆਪਾਂ ਪੰਜਾਬ ਦੇ ਵਿੱਚ ਦੱਸਣਾ ਵਾ ਕਿ ਸਾਡਾ ਪੰਥ ਕਾਇਮ ਆ ਜੇ। ਆਪਾਂ ਦੱਸਣਾ ਪੰਜਾਬ 'ਚ ਵੀ ਸਾਡਾ ਪੰਥ ਕਾਇਮ ਆ।
ਬਿਲਕੁਲ ਦਰੁਸਤ ਗੱਲ ਆ ਕਿ ਪੰਥਕ ਹਲਕਾ, ਇਹ ਪੰਥਕ ਹਲਕਾ ਆ ਤੇ ਪੰਥਕ ਸੋਚ ਰੱਖਦਾ ਤੇ ਨੌਜਵਾਨਾਂ ਨੂੰ ਇਹ ਲੱਗਦਾ ਆ ਬਿਲਕੁਲ ਕਿ ਜੇ ਪਾਰਲੀਮੈਂਟ ਦੇ ਵਿੱਚ ਕੋਈ ਮਜ਼ਬੂਤ ਤੇ ਪੰਜਾਬ ਦੀ ਆਵਾਜ਼ ਵਧੀਆ ਢੰਗ ਨਾਲ ਬੁਲੰਦ ਆਵਾਜ਼ ਵਿੱਚ ਉਠਾ ਸਕਦਾ ਤੇ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ। ਇਸ ਕਰਕੇ ਸਾਰੇ ਨੌਜਵਾਨ ਜਿਹੜੇ ਇੱਥੇ ਇਕੱਤਰ ਹੋਏ ਨੇ ਤੇ ਦੇ ਰਹੇ ਨੇ। Punjab Time, ਧੰਨਵਾਦ ਜੀ।